ਨੇ ਤਾਂ ਪਹੁੰਚੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਕਿਸਾਨ ਵੀਰੋ ਮਜ਼ਦੂਰ ਵੀਰੋ ਮਲਾਜ਼ਮ ਵੀਰੋ ਛੋਟੇ ਦੁਕਾਨਦਾਰ ਵੀਰੋ ਅਤੇ ਭੈਣੋ ਅੱਜ ਅਸੀਂ ਮੋਦੀ ਸਰਕਾਰ ਅਤੇ ਉਹਦੀ 20 ਟੀਮ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਦੇ ਵੱਲੋਂ ਜੋ ਸਾਡੇ ਲੋਕਾਂ ਦੇ ਨਾਲ ਧੋਖਾ ਮਾਇਆ ਜਾ ਰਿਹਾ ਹੈ ਉਸ ਦੇ ਪਿੱਛੇ ਆਪੇ ਦੇ ਲਈ ਅੱਜ ਇਸ ਮੰਚ ਤੇ ਇਕੱਠੇ ਹੋਏ ਆ ਕਿਉਂਕਿ ਜਿੱਥੇ ਸਾਡੀ ਸੈਂਟਰ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਖੇਤੀ ਦੇ ਵਿਰੋਧ ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਉਂਦੇ ਸਨ ਔਰ ਉਸ ਦੇ ਲਈ ਆਪਣੇ ਮੋਰਚੇ ਲੱਗੇ ਦਿੱਲੀ ਦੇ ਵਿੱਚ ਸੈਂਕੜੇ ਰਵੇ ਸਾਡੇ ਕਿਸਾਨ ਮਜ਼ਦੂਰ ਸ਼ਹੀਦ ਹੋਏ ਔਰ ਮੋਦੀ ਸਰਕਾਰ ਵੱਲੋਂ ਸਾਡੇ ਗੁੱਸੇ ਨੂੰ ਦੇਖਦਿਆਂ ਹੋਇਆ ਉਹ ਕਾਲੇ ਕਾਨੂੰਨ ਬੇਸ਼ੱਕ ਵਾਪਸ ਲੈ ਸਨ ਪਰ ਅਜ ਉਹਨਾਂ ਕਾਨੂੰਨਾਂ ਨੂੰ ਦੁਬਾਰਾ ਫੇਰ ਹੋਰ ਲੋਕਾਂ ਦੇ ਟੰਗ ਦੇ ਨਾਲ ਸਾਡੇ ਦੇ ਲਾਗੂ ਕੀਤਾ ਜਾ ਰਿਹਾ ਹੈ ਔਰ ਉਹਦੇ ਨਾਲ ਹੀ ਗਲਵੱਕੜੀ ਪਾ ਕੇ ਚਾਹਦੀ ਭਗਵੰਤ ਮਾਨ ਦੀ ਸਰਕਾਰ ਜਿਹਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾ ਕਸਨ ਉਹਨਾਂ ਨੂੰ ਵੇਚਣ ਦਾ ਤਹैया ਕੀਤਾ ਉਹਦਾ ਆਪਾਂ ਡਟ ਕੇ ਵਿਰੋਧ ਕੀਤਾ ਫਿਰ ਲੈਂਡ ਪੂਲਿੰਗ ਸਕੀਮ ਲੈ ਕੇ ਆਏ ਉਹਦੇ ਤੇ ਸਰਕਾਰ ਦਾ ਦਾ ਮੂੰਹ ਮੋੜਿਆ ਅੱਜ ਫੇਰ ਸਾਡੇ ਬਿਜਲੀ ادارے ਸਾਡੇ ਜਿੰਨੇ ਵੀ ਸਰਕਾਰੀ ادارے ਨੇ ਉਥੇ ਜਿਹੜੀਆਂ ਬੇਸ ਕੀਮਤੀ ਜਾਇਦਾਦਾਂ ਜਿਹੜੀਆਂ ਪਈਆਂ ਨੇ ਉਹ ਇਥੋਂ ਦੀ ਸਰਕਾਰ ਕੇਂਦਰ ਦੇ ਇਸ਼ਾਰੇ ਦੇ ਉੱਤੇ ਉਹ ਅੱਜ ਕੌਡੀਆਂ ਦੇ ਭਾਅ ਵੇਚਣੇ ਜਾ ਰਹੀ ਹੈ ਉਹਦੇ ਨਾਲ-ਨਾਲ ਜਿਹੜੇ ਚਾਰ ਲੇਬਰ ਕੋਡ ਸਾਡੇ ਦੇ ਲਾਗੂ ਕੀਤੇ ਜਾ ਰਹੇ ਨੇ ਜਿਹਦੇ ਨਾਲ ਸਾਨੂੰ ਆਗੂ ਹੀਣ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਸਾਡੇ ਟ्रेड ਯੂਨੀਅਨ ਦੇ ਹੱਕ ਖੋਏ ਜਾ ਰਹੇ ਨੇ ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਲੜਾਈ ਲੜ ਰਹੇ ਆ ਇਹਦੇ ਨਾਲ-ਨਾਲ ਕੇਂਦਰ ਦੀ ਸਰਕਾਰ ਵੱਲੋਂ ਬਿਜਲੀ ਐਕਟ 2025 100 ਰੁਪਏ ਦੇ ਰੂਪ ਦੇ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਪਾਰਲੀਮੈਂਟ ਦੇ ਵਿੱਚ ਇਹ ਉਹੀ ਕਾਨੂੰਨ ਹੈ ਜਿਹੜਾ ਉਹ ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੀ ਆਪਾਂ ਲੜਾਈ ਲੜੀ ਹੈ ਉਹਦੇ ਵਿੱਚ ਆਪਾਂ ਇਹ ਆਪਣੀ ਮੰਗ ਰੱਖੀ ਸੀ ਕਿ ਜਿਹੜਾ ਬਿਜਲੀ ਐਕਟ 100 ਰੁਪਏ ਨਾ ਜਿਹੜਾ ਸਰਕਾਰ ਵੱਲੋਂ ਲਾਗੂ ਕੀਤਾ ਜਾ ਰਿਹਾ ਹੈ ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਆਂ ਬੇਸ਼ੱਕ ਉਹਨਾਂ ਸਮੇਂ ਦੀ ਸਰਕਾਰ ਨੇ ਉਹ ਬਿੱਲ ਜਿਹੜਾ ਵਾਪਸ ਲਿਆ ਸੀ ਅੱਜ ਫੇਰ ਉਹ ਸਰਕਾਰ ਥੋਕੇ ਝੱਟ ਰਹੀ ਹੈ ਇਸ 100 ਵਿਕਟਰੇ ਨਾਲ ਸਾਡੇ 50 ਦੇ ਵਿੱਚ ਜਿਹੜੀ ਬਿਜਲੀ ਉਹ ਬਹੁਤ ਮਹਿੰਗੀ ਹੋ ਜਾਣੀ ਔਰ ਸਾਡਾ ਖੇਤੀਬਾੜੀ ਸੈਕਟਰ ਤਬਾਹ ਹੋ ਜਾਣਾ ਹੈ ਸਾਡੇ ਜਿਹੜੇ ਖੱਤਕਾਰਾਂ ਉਹਨਾਂ ਦੀ ਪੰਤ ਤੇ ਬਿਜਲੀ ਬਾਹਰ ਹੋ ਜਾਣੀ ਹੈ ਸੋ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਜੋ ਕਿਸਾਨੀ ਮੋਰਚੇ ਵੱਲੋਂ ਇਹ ਲੜਾਈ ਲੜੀ ਜਾ ਰਹੀ ਹੈ ਸਾਥੀਓ ਇਹ ਆਪਣੀ ਜਿੱਥੇ ਆਪਣੀ ਲੜਾਈ ਹੈ ਉਥੇ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ ਦੇਸ਼ ਦੀ ਆਜ਼ਾਦੀ ਦੀ ਲੜਾਈ ਹੈ ਸੋ ਮੈਂ ਆਸ ਕਰਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਇਹਨਾਂ ਲੜਾਈਆਂ ਦੇ ਡਟ ਕੇ ਸਾਡਾ ਸਾਥ ਦਿੱਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਸਾਥ ਦਿਓਗੇ ਇਹਨਾਂ ਕਹਿੰਦਾ ਹੈ ਜੈ ਜਨਤਾ ਜੈ ਸੰਨਰਸ਼ ਜਿਤ ਹਮੇਸ਼ਾ ਲੜਦੇ ਲੋਕਾਂ ਦੀ ਬਹੁਤ ਬਹੁਤ ਧੰਨਵਾਦ ਜੀ